ਤੇਰਾਂ ਹਜ਼ਾਰ।
ਆਉਣਾ ਕਰ ਇਹਨਾਂ ਨੂੰ।
ਲਓ ਜੀ, ਆ ਜਾ ਆ ਜਾ ਬੱਚਾ।
ਥਣ ਥਣ ਦੇਖੀ, ਚੈੱਕ ਕਰੀ।
ਲਓ ਜੀ, ਐਂ ਪੂਰੇ ਚੈੱਕ ਕਰੋ ਜੀ।
ਉਹ ਖਰਤਾ ਯਾਰ, ਓਏ ਸਹੀ ਆ ਤਾਂ ਥਣ।
ਕਿੰਨੇ ਕਿੰਨੇ ਟਾਈਮ ਦੀਆਂ ਨੇ ਇਹ?
ਮੰਗਾਈ ਦੇ ਵਿਸ਼ੇਸ਼ ਨਹੀਂ ਰਾਜੂ ਮੈਂ।
ਹਾਂ, ਸਹੀ ਨੇ। ਇਹ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ ਦੇਖਣੀਆਂ, ਬੰਦਾ ਅਣਜਾਣ।
ਮੈਂ ਕਿਹਾ ਮੈਂ ਕਿਹਾ ਸਾਰਾ
ਕਿਉਂ ਜੀ?
ਵਿੱਚ ਵਿੱਚ ਚਾਰ ਚਾਰ
ਇਹਨੇ ਪਾਲਣੀਆਂ ਨੇ।
ਪਾਲਣ ਵਾਲੇ ਨੇ ਪੈਣੇ ਰਾਜੂ।
ਓਏ ਆਓ ਰੱਖਣੀਆਂ
ਬਾਬਾ ਪਸੰਦ ਨੇ ਤੇਰੇ ਤਾਂ ਤਾਂ ਮੈਂ ਕੁਛ ਕਹਾਂ ਨਹੀਂ, ਆਪਾਂ ਨਹੀਂ ਛੇੜਦੇ ਹੈ।
ਪੁੱਛ ਲਾ ਪੱਕੀ ਗੱਲ, ਪੱਕੀ ਗੱਲ ਪੁੱਛ ਲਾ ਕਿੰਨੇ।
ਜੀ ਪਤਾ ਹੈ ਕਰੋ।
ਪੱਕੀ ਗੱਲ ਦੱਸ ਦੇ ਬਾਬਾ, ਕਿੰਨੇ ਦੀਆਂ ਦੇਣੀਆਂ ਨੇ?
ਬਸ ਤੁਸੀਂ ਦੱਸ ਦਿਓ, ਕੋਈ ਗੱਲ ਕਹਿੰਦੇ ਲੈ ਜਾਣਾ।
ਦੱਸ
ਸਾਢੇ ਬਾਰਾਂ ਦੇ ਦੇ।
ਬਾਬਾ। ਉਰੇ ਆ।
ਬਾਕੀ ਤੁਸੀਂ ਦੱਸੋ।
ਆ ਉਰੀ ਖੜ ਜਾ ਮੁੰਡਾ, ਆ ਕੇ ਸੁਣ ਲੈ।
ਮਰਜ਼ੀ।
ਬਾਬਾ ਕਹਿੰਦਾ ਸੱਤ ਹਜ਼ਾਰ ਦੀਆਂ ਲੈ ਲੈ ਦੋ।
ਕੋਈ ਨਾ।
ਹੁਣ ਮੈਂ ਦੱਸ ਕੀ ਕਰਾਂ?
ਆ ਤਾਂ ਬਾਬਾ ਚਾ ਚਾਰ ਹਜ਼ਾਰ ਲਾਵੇ, ਗੁੱਸਾ ਨਹੀਂ ਕਰਦੇ ਆਪਾਂ। ਹਾਂ।
ਮੈਂ ਨਹੀਂ ਕਿਹਾ, ਅਗਲੇ ਨੇ ਕਿਹਾ।
ਯਾਰ ਮੈਂ ਐ ਤੇਰਾ ਤਾਂ ਅਸੀਂ ਕਹਿੰਦੇ ਨਹੀਂ। ਆ ਜਾ।
ਤੇ ਜੇ ਤੈਨੂੰ
ਮਿੱਸੀਆਂ ਫਿੱਕੀ ਨੇ, ਨਰਮ ਹੀ ਆ ਲੈਣੇ ਦਾ।
ਦੇਖਿਆ ਮੇਵਣੇ ਦੇਖੇ ਆ ਸੋਹਣਾ।
ਜੋੜੀ ਦਾ ਜੀ ਲੱਗਿਆ ਰਹੂ ਘਰੇ, ਬਾਬੇ ਦਾ ਸੱਤ ਨਹੀਂ ਸਾਢੇ ਸੱਤ ਲੈ ਲੈ।
ਨਹੀਂ ਦਿੰਦੇ। ਮੇਵਣੇ ਨੇ ਕਹਿੰਦਾ ਖੁੱਦੂ ਫੱਕ ਬੱਕਰੇ ਦੀ ਨੇ, ਵਧੀਆ ਬੱਕਰੀ ਦੀਆਂ ਪੱਠਾਂ ਨੇ।
ਹੋਰ ਦੇਣੀਆਂ ਕਿੰਨੇ ਦੀਆਂ ਤਾਂ?
ਛੋਟੀਆਂ ਨੇ।
ਬਾਰਾਂ ਦੇ ਕਹਤਾ।
ਇੱਕੋ ਹੀ ਦੱਸ ਦੇ।
ਹੈਂ, ਹੁਣ ਤਾਂ ਇਹ ਤਾਂ ਇੱਕੋ ਹੀ ਦੱਸਿਆ, ਤੁਸੀਂ ਦੱਸ ਦਿਓ ਭਾਈ।
ਉਹ ਗੁੱਟੀ ਦੀ ਵੀ ਝਾਕ ਛੱਡ ਰਹੇ, ਗੁੱਟੀ ਦੀ ਵੀ ਝਾਕ ਛੱਡ ਰਹੇ।
ਹੈਂ, ਉਹ ਨਾਲ ਨਾਲ ਗੁੱਟੀ ਕੱਟੀ ਦੇ ਦਿੰਦੇ, ਗੁੱਟੀ ਕੱਟੀ ਦੇ ਦਿੰਦੇ।
ਉਹ ਸਹੀ।
ਸਾਈ ਦਾ ਆਪਾਂ ਪੈਸੇ ਦੇ ਦਿੰਦੇ ਆ।
ਆਇਆ ਇਹਦਾ
ਉਹ
ਆ ਜੀ।
ਅੱਠ ਅੱਠ ਹਜ਼ਾਰ ਨੂੰ ਵੇਚ ਦਾਂਗੇ।
ਛੱਡ ਪਰੇ ਓਏ, ਬੁੜੇ ਨੂੰ ਪਾਲਣਾ ਦੇ। ਅੱਛਾ ਅੱਛਾ,
ਅੱਠ ਅੱਠ ਹਜ਼ਾਰ ਨੂੰ ਵੇਚ ਦਾਂਗੇ ਕੱਲੀ ਕੱਲੀ ਦਾ।
ਅੱਠ ਹਜ਼ਾਰ ਨੂੰ ਵਿਕ ਜਾਣਗੀਆਂ
ਅੱਛਾ, ਨਹੀਂ
ਪੂਰੀਆਂ ਅੱਠ ਦੀਆਂ
ਛੇ ਛੇ ਮਹੀਨਿਆਂ ਨੂੰ।
ਦਿੰਦੇ।
ਬਸ।
ਮੈਂ ਕਿਹਾ ਨਹੀਂ ਨਹੀਂ।
ਕਿਉਂ? ਹੋਰ
ਲਾਣੇਦਾਰ ਨੇ ਕਹਿਤਾ ਤੈਨੂੰ ਸੌ ਨੇ ਪੰਜਾਹ ਲੁੱਟਿਆ। ਆ ਜਾ।
ਲਾਣੇਦਾਰ ਕਰਕੇ ਖੜੇ ਹੋ ਰੇ।
ਬਸ ਫਿਰ ਸਾਢੇ ਗਿਆਰਾਂ ਦੇ ਲੈ ਜਰਾ, ਲਾਣੇਦਾਰ ਤੋਂ ਪੁੱਛਿਆ ਆ ਜਾ।
ਉਹ ਗੁੱਟੀ ਦਾ ਖੜਾ ਛੱਡ।
ਤੈਨੂੰ ਅੱਠ ਹਜ਼ਾਰ ਦਵਾ ਦੇਣਾ।
ਨਹੀਂ ਦਿੰਦੇ।
ਦੇਖ ਲਾ ਜੇ ਅੱਠ ਦੀਆਂ ਲੈਣੀਆਂ ਨੇ ਤਾਂ।
ਹੁਣ ਦੱਸ ਬਾਬਾ ਕੀ ਕਰਾਂ?
ਠੀਕ ਆ ਫਿਰ।
ਹੈ
ਇਹਨਾਂ ਦੀ ਇੱਛਾ ਦੇਖ ਲੈਣ ਦੇ।
ਨਹੀਂ, ਅੱਛਾ ਤੇਰੇ ਨਾਲ ਹੀ ਆ।
ਕਿਉਂ ਵੀ
ਓਏ ਦੇ ਦੋ ਯਾਰ, ਕਿਉਂ ਤੜਕੀ ਬੋਣੀ ਕਰ ਲੋ, ਬੋਣੀ ਕਰ ਲੋ,
ਉਹਦਾ ਕੰਮ ਕਰਦਾ।
ਕਰਾ ਬੋਣੀਆਂ ਕਰੋ।
ਬੋਣੀ ਕਰ ਲੋ। ਛੋਟੀਆਂ ਹੀ ਨੇ, ਇਹ ਪਾਲੂਗਾ ਵੀ।
ਹਾਂ।
ਹੈਂ
ਹਲੋ।
ਓ ਚੌਧਰੀ,
ਠੀਕ ਆ ਜੀ, ਠੀਕ ਆ। ਮੈਂ ਜੀ ਤਾਂ Mullanpur ਗਿਆ।
ਪਾਲ ਲੂ ਬੁੜਾ ਵਿਚਾਰਾ, ਤਕੜੀਆਂ ਕਰ ਲੂ ਬਾਬਾ, ਮੁੱਠੀ ਦਾਣੇ ਯਾਰ ਦੇਖਾਂ ਡੂਖਾਂ।
ਤਾਂ ਪਹਿਲਾਂ ਫੋਨ ਮਾਰਦਾ ਫਿਰ ਮੈਂ ਚੱਲ ਮੈਂ ਘਰੇ ਮਾਰਦਾ। ਬਸ ਠੀਕ ਆ ਜੀ, ਠੀਕ ਆ।
ਉਰੇ ਆ। ਬੁੜਾ ਕਹਿੰਦਾ ਕਹਿੰਦਾ ਤੂੰ ਛੱਡ ਪਰੇ, ਕਿਉਂ ਇਹਦੀਆਂ ਦੀਆਂ ਗੈਲ ਲੱਗਦੇ ਤੂੰ ਸਾਡੇ ਨੌ ਦੀਆਂ ਦਵਾ ਦੇ ਜੀ ਲੈਂਦਾ।
ਕਾਲਮੀ
ਦਸ ਮਿੰਟ ਹੀ ਕਰਾ
ਹੋਰ ਕੀ ਕਰਾਂ?
ਲੂਮੀ ਖੋਸਕਾ।
ਹੋਰ ਕੀ ਕਰਾਂ?
ਮੈਂ ਤਾਂ ਤੈਨੂੰ ਪੱਕੀ ਗੱਲ ਨਹੀਂ ਕਹੀ।
ਬਾਹਰ ਨੂੰ ਗੱਦਾਰ।
ਬਸ ਠੀਕ।
ਚੌਵੀ ਮੈਂ ਤਾਂ ਤੈਨੂੰ ਪੱਕੀ ਗੱਲ।
ਹੋਰ ਕਰਦੇ ਕੁਛ। ਸਾਢੇ ਅੱਠ ਲਾ ਕੇ ਹੈਂ, ਸਾਢੇ ਅੱਠ ਲਾ ਕੇ ਦੇਖਦੇ ਆ।
ਨਹੀਂ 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 ਨਹੀਂ,
ਉਹ ਸਾਢੇ ਅੱਠ ਲਾ ਕੇ ਦੇਖ ਲੈਨੇ ਆ।
ਉਹ ਨਹੀਂ, ਮੈਂ ਕਿਹਾ
ਉਹ ਰਹਿਣ ਦੇ ਰਾਜੂ, ਜਿੰਦਾ ਕੰਮ ਕਰਦਾ, ਧੱਕਾ ਨਾ ਕਰੋ।
ਚੱਲ ਮਾਝੀ ਦੀਆਂ ਕਹਤਾ ਜੇ ਦੇਣੀਆਂ ਨੇ ਤਾਂ ਪੈਸੇ।
ਮਾਝੀ ਦੀਆਂ ਨੀ ਦਿੰਦਾ, ਮਾਝੀ ਦੀਆਂ ਨੀ ਦਿੰਦਾ।
ਸਾਹ ਗਾਲੀਆਂ ਨੇ ਪੱਠਾ ਇਹ।
ਉਹ ਕੀ ਹੋ ਗਿਆ? ਲੂਈ ਵੀ ਖੁਸ਼ਕੀ ਹੈ ਜੀ।
ਬਾਬੇ, ਤੈਨੂੰ ਤਾਂ ਪਤਾ ਕੀ ਹੋਗਾ, ਸਾਨੂੰ ਪਤਾ ਨਾ
ਮੇਮਣੀਆਂ ਚੱਲਦੀਆਂ ਨੇ।
ਮੁੱਲ ਨਹੀਂ ਕੀਤਾ।
ਮੈਨੂੰ ਪੁੱਛ ਲੈਣ ਦੇ, ਜੇ ਦਊ ਸਾਢੇ ਅੱਠ ਦੀਆਂ।
ਬਾਬੇ ਨੂੰ ਕੀ ਪੁੱਛਦਾ, ਬਾਬੇ ਦੀ ਉਮਰ ਲੰਘ ਗਈ।
ਬਾਬਾ ਦਾ ਪੱਕਾ ਹੈ।
ਬਾਬਾ ਢਾਈ ਢਾਈ ਲੱਖ ਦੀ ਮੈਂ ਲੈ ਲੈਂਦਾ। ਹਾਂ,
ਨਾ ਪੁੱਤ, ਆਉਣਾ ਨਹੀਂ ਨਾ। ਧਾਰ ਧਾਰ ਦੇ।
ਬਾਬਾ ਸਾਢੇ ਅੱਠ ਦੀਆਂ ਪੁੱਛ ਲੈਣਾ, ਕੋਈ ਮਹਿੰਗੀਆਂ ਨਹੀਂ ਜੇ ਦਊ। ਹੈ ਉਹ ਛੋਟੀਆਂ ਕਿਉਂ ਨਾ, ਡਾਣੀ ਡੱਪਾ ਖਾਂਦੀਆਂ ਨੇ ਸਾਰਾ ਕੁਛ।
ਸਾਰਾ ਦਾਣਾ ਦੱਬਾ ਕੇ ਮਰਜੀ ਬਾਅਦ।
ਜਿੱਕ ਜਿੱਕ ਨਾ ਕਰ, ਜੋੜੀ ਦਾ ਜੀ ਲੱਗਿਆ ਰਹੂ ਤੇਰੇ ਘਰੇ। ਦੱਸ ਜੇ ਤਾਂ ਤੇਰਾ ਮਨੀ ਰਾਮ ਮੰਨਦਾ। ਪੰਜ ਚਾਰ ਸੌ ਪਿੱਛੇ ਨਾ ਹਟ ਪਿੱਛੇ ਹੈ।
ਚੱਲ ਕੇ ਜੀ ਉੱਪਰ।
ਚੱਲ ਕੱਟ ਦੋ ਭਾਈ ਵੀਡੀਓ ਇੱਥੇ, ਇਹ ਨਹੀਂ ਸੌਦਾ ਹੋ ਸਕਿਆ।
ਤੇਰਾਂ ਹਜ਼ਾਰ ਰੁਪਇਆ ਜੋੜੀ ਦਾ।
ਸਾਰੇ ਲੋਕ ਤੇਰਾਂ ਤੇਰਾਂ ਮੰਗਦੇ ਹੋ,
ਹੁਣ ਆਪਾਂ ਕਿਹੜਾ ਕਿਸੇ ਨੂੰ ਪੁੱਛਣ ਗਏ ਸੀ?
ਉਹ ਬੁੜੇ ਜਿਹੇ ਨੇ ਵੀ ਉਧਰ ਤੇਰਾਂ ਮੰਗ ਲਿਆ।
ਤਾਂ ਸਾਢੇ ਤੇਰਾਂ ਕਰ ਲਓ।
ਹੈਗੇ ਜ਼ਬਾਨ ਨਾਲ ਸਾਢੇ ਅੱਠ ਕਹਿ ਰਹੇ।
ਇਸੇ ਜ਼ਬਾਨ ਨਾਲ ਸਾਢੇ ਅੱਠ ਕਹਦੇ,
ਉਹ
ਉਹ ਕਹਿ ਦਿੰਦੇ ਆ, ਕਹਿਣ ਦਾ ਕੀ ਹੁੰਦਾ ਆ? ਤੂੰ ਗਿਆ ਵੀ ਤੇਰੇ ਹੀ ਤੇਰਾ ਮੰਗ ਰਹੇ ਨੇ।
ਸਾਢੇ ਅੱਠ ਦੇ ਦਈਏ। ਨਹੀਂ ਚੰਗੀਆਂ ਦਾ ਚੰਗਾ ਮੁੱਲ ਲਾਇਆ ਸੀ,
ਨਹੀਂ, ਬੇਵਰੀਆਂ ਵੀ ਚੰਗੀਆਂ ਨੇ, ਬੇਵਰੀਆਂ ਕਿਹੜਾ।
ਤੇਰੀ ਬੋਹਣੀ ਕਰਾ ਦਨੇ ਆ।
ਹੋਣੀ ਕਰਾਓ ਜੀ, ਆਪਾਂ ਕਿਹੜਾ ਜਾਂ ਨਾ ਕਰਾਓ ਹੋਣੀ।
ਬਾਬਾ ਦੇ ਸਾਈ, ਉਹ ਦਸ ਵਾਲਾ ਨਾ ਕੱਢ ਹੁਣ ਤੂੰ, ਸੌ ਵਾਲਾ ਕੱਢ।
ਬੱਚੇ ਵੀ ਵਧੀਆ, ਮੇਮਣੀਆਂ ਵੀ ਸੋਹਣੀਆਂ ਨੇ ਵੀਰੇ, ਦੇਖੋ।
ਮੇਮਣੀਆਂ ਚੰਗੀਆਂ ਕਰਕੇ ਖੜੇ ਆ ਵੀਰੇ।
ਸਾਰਾ ਕੁਝ ਖਾਂਦੀਆਂ ਪੀਂਦੀਆਂ।
ਦੇ ਬਾਬਾ ਸੌ ਦਾ। ਕੰਨਾਂ ਦੀਆਂ ਸੁਨੱਖੀਆਂ ਨੇ, ਚਮਕਦਾਰ।
ਇਹਦੀਆਂ ਅੱਖਾਂ ਨਹੀਂ ਲੱਗੀਆਂ ਇਹਦੀਆਂ।
ਕਿਹਦੀਆਂ ਅੱਖਾਂ ਨੂੰ ਕੀ ਹੁੰਦਾ ਅੱਖ ਦਾ ਅਸਲ? ਫਿਰ ਤੂੰ ਅੱਖਾਂ ਵਾਲੀ ਲੈ ਲੈ ਕੱਲੀ।
ਆਹੋ, ਇੱਕ ਲੈ ਲਓ।
ਬਾਬੇ ਦਾ ਹਲੇ ਮਨੀ ਰਾਮੇ ਨਹੀਂ ਬਣਿਆ
ਚੱਲ ਫਿਰ ਹਜੇ ਰਹਿਣ ਦੇ, ਜੇ ਨਹੀਂ ਮੰਨਿਆ ਹਜੇ ਮਨੀ ਰਾਮ।
ਨਾ, ਆਪਾਂ ਰਹਿਣੇ ਦਿੰਨੇ ਆ।
ਕਿਉਂ ਵੀ?
ਬਾਬੇ ਦਾ ਮਨੀ ਰਾਮ ਨਹੀਂ ਬਣਿਆ।